ਮੈਂ ਨਾ ਅੱਜ ਇਹਨਾਂ ਨੂੰ ਸਕੂਲੋਂ ਲਿਆਉਣ ਲੱਗੀ ਲੇਟ ਹੋ ਗਈ, ਮੈਨੂੰ ਲੱਗਦਾ ਅੱਧਾ ਘੰਟਾ ਕਿ 20 ਮਿੰਟ ਲੇਟ ਸੀਗੀ।
20 ਮਿੰਟ ਕਿ ਘੰਟਾ ਪੂਰਾ।
ਐਵੇਂ 1:10 ਤੇ ਛੁੱਟੀ ਹੁੰਦੀ ਹੈਨਾ।
ਪੂਰਾ ਘੰਟਾ।
ਮੈਨੂੰ ਯਾਦ ਹੀ ਭੁੱਲ ਗਿਆ ਵੀ ਇਹਨਾਂ ਸਕੂਲੋਂ ਲਿਆਉਣ ਆਇਆ। ਉਹ ਤਾਂ ਮੈਡਮ ਦਾ ਫੋਨ ਆਇਆ, ਮੈਡਮ ਕਹਿੰਦੀ ਬੱਚੋਂ ਕੋ ਲੈ ਜਾਏ। ਮੈਨੂੰ ਫੇਰ ਯਾਦ ਆਇਆ ਵੀ ਅੱਜ ਤਾਂ 1:10 ਤੇ ਛੁੱਟੀ ਹੁੰਦੀ ਮੈਨੂੰ ਲੱਗਦਾ, ਤੇ ਹੁਣ 1:45 ਹੋ ਗਏ ਆ। ਤੇ ਮੈਂ ਕਿਹਾ ਚੱਲ ਇਹਨਾਂ ਨੂੰ ਜੂਸ ਪਿਲਾ ਕੇ ਇਹਨਾਂ ਨੂੰ ਠੰਡੇ ਕਰਾਂ ਜਿਹੜੇ ਗੁੱਸੇ ਹੋਏ ਫਿਰਦੇ ਆ। ਐ ਨਿਮਰ ਦੱਸਦਾ।
ਉਹ ਬਰਫ ਪਵਾ ਲਈ ਨੀ ਮੇਰੇ।
ਬਰਫ ਪਾ ਦੇ ਹੋਏ, ਠੰਡੇ ਕਰ ਦੇ।
ਠੰਡੇ ਠੰਡੇ ਕਰ ਦੇ।
ਸਾਡੀ ਪੱਕੀ ਰੇਹੜੀ ਜੂਸ ਵਾਲੀ। ਯਾਰ ਬੰਦੇ ਚੇਤਾ ਭੁੱਲ ਹੀ ਜਾਂਦਾ ਹੁੰਦਾ।
ਹਾਂ,
ਚੇਤਾ ਕੀ ਹੁੰਦਾ ਤੁਹਾਨੂੰ?
ਹੈ?
ਕੱਲ ਵੀ ਤੁਸੀਂ ਏਦਾਂ ਹੀ ਕੀਤਾ, ਅੱਜ ਵੀ ਏਦਾਂ ਹੀ ਕੀਤਾ।
ਚੇਤਾ ਕੀ ਹੁੰਦਾ?
ਤਾਂ ਕੱਲ ਤਾਂ ਮੈਂ ਗਈ ਨਹੀਂ ਸੀ, ਇਹ ਵਿਚਾਰਾ ਤਾਂ ਹੋ ਗਿਆ ਨਾ ਲੇਟ।
ਕੱਲ ਮੈਨੂੰ ਯਾਦ ਹੀ ਭੁੱਲ ਜਾਂਦਾ ਆ ਟਾਈਮ ਦਾ। ਨਹੀਂ, ਕੱਲ ਤਾਂ ਮੈਂ ਸੌਂ ਗਈ ਸੀਗੀ। ਅੱਜ ਮੈਨੂੰ ਇਹ ਭੁਲੇਖਾ ਪੈ ਗਿਆ ਵੀ 2 ਵਜੇ ਛੁੱਟੀ ਹੋਣੀ ਅੱਜ, ਇਹ ਨਹੀਂ ਯਾਦ ਸੀ ਵੀ 1 ਵਜੇ ਹੋਣੀ ਆ।
ਜਦੋਂ ਘਰੇ ਛੇਤੀ ਜਾਣਾ ਹੁੰਦਾ ਹਮੇਸ਼ਾ ਲੇਟ ਹੀ
ਘਰ ਜਾ ਕੇ ਤੁਸੀਂ ਕੀ ਕਰਨਾ ਹੁੰਦਾ?
ਫੇਰ ਯਾਰ।
ਤੇ ਉੱਥੇ ਅਸੀਂ ਗਰਮੀ 'ਚ ਕੀ ਕਰਨਾ ਹੁੰਦਾ ਬਾਹਰ?
ਫੇਰ ਕੀ, ਉੱਥੇ ਬਹਿ ਲਿਆ ਕਰੋ ਏਸੀ 'ਚ ਮੈਡਮ ਦੇ।
ਇਹ ਅਸੀਂ ਕਿੱਥੇ ਆ?
ਆਹੋ, ਲਵਾਉਣੇ ਇਹਨਾਂ ਨੇ।
ਆਫਿਸ 'ਚ ਬਹਿ ਜਿਆ ਕਰੋ।
ਇਹਨਾਂ ਨੇ ਇਸ ਲਵਾ ਤੇ ਬਸ ਫੇਰ।
ਅੱਛਾ, ਟਾਈਮ ਹੋ ਗਿਆ 4, 4:15 ਤੇ ਆਪਾਂ ਇੱਧਰ ਬਣਾਈ ਸੀਗੀ ਨਿਆਜ਼। ਮੰਮੀ ਸਾਡੀ ਨੂੰ, ਜਾਣੀ ਕਿ ਸੱਸ ਮੇਰੀ ਨੂੰ ਸੁਪਨਾ ਆਇਆ ਹੈਗਾ, ਕਹਿੰਦੇ ਵੀ ਬਾਬਿਆਂ ਦੇ ਨਿਆਜ਼ ਬਣਾ ਕੇ ਦੇਣੀ ਆ ਪੀਰਾਂ ਦੀ ਦਰਗਾਹ ਤੇ। ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਣਾ ਦਿੰਦੇ ਆ ਹਨਾ। ਤੇ ਕਹਿੰਦੇ ਅੱਜ ਜੇਠਾ ਵੀਰਵਾਰ ਆ, ਬਣਾ ਕੇ ਦਿਓ। ਮੈਂ ਕਿਹਾ ਠੀਕ ਆ ਜੀ, ਬਣਾ ਦਿੰਦੇ ਆ। ਪਰ ਇੱਕ ਗੱਲ ਆ, ਮੈਂ ਬਹੁਤਿਆਂ 'ਚ ਇਹ ਚੀਜ਼ ਦੇਖੀ ਆ ਵੀ ਜਿੱਦਾਂ ਕਈਆਂ ਦੇ ਘਰ ਦੇ ਸਿਆਣੇ ਜਿਹੜੇ ਆ ਦਿਨਾਂ ਦਾ ਬਹੁਤ ਵਿਚਾਰ ਕਰਦੇ ਹਨਾ, ਵੀ ਆਹ ਦਿਨ ਨੂੰ ਆਹ ਕੰਮ ਨਹੀਂ ਕਰਨਾ ਜਾਂ ਨਹਾਉਣਾ ਨਹੀਂ, ਸਿਰ ਨਹੀਂ ਨਹਾਉਣਾ, ਸ਼ਨੀਵਾਰ ਨਹੀਂ ਨਹਾਉਣਾ, ਵੀਰਵਾਰ, ਮੰਗਲਵਾਰ, ਇੱਦਾਂ ਦੇ ਦਿਨਾਂ ਦਾ ਹਨਾ ਬਹੁਤ ਵਿਚਾਰ ਕਰਦੇ ਆ। ਪਰ ਮੇਰੀ ਸੱਸ ਦੇਖਿਓ, ਉਹਨਾਂ ਕੋਈ ਵਿਚਾਰ ਨਹੀਂ ਹੁੰਦਾ ਦਿਨ ਦਾ। ਅੱਜ ਜੇਠਾ ਵੀਰਵਾਰ ਹੀ ਤਾਂ ਉਹਨਾਂ ਸਿਰ ਨਹਾ ਲਿਆ, ਕਹਿੰਦੇ ਬਾਬਿਆਂ ਦੇ ਜਾਣਾ ਮੱਥਾ ਟੇਕਣ, ਮੈਂ ਸਿਰ ਸੁਰ ਨਹਾ ਲਵਾਂ। ਨਹੀਂ ਤਾਂ ਕਈ ਤਾਂ ਸੱਸਾਂ ਇੱਦਾਂ ਹੁੰਦੀਆਂ ਵੀ ਬਹੁਤ ਵਿਚਾਰ ਕਰਦੀਆਂ ਆ ਹਨਾ। ਤੇ ਸਾਡੇ ਘਰ 'ਚ ਇੱਦਾਂ ਦਾ ਕੋਈ ਨਹੀਂ ਹੈਗਾ ਵਿਚਾਰ ਕਰਨਾ ਵੀ ਹਾਂ ਆਹ ਦਿਨ ਨਹੀਂ ਨਹਾਉਣਾ ਜਾਂ ਆਹ ਦਿਨ ਇੱਦਾਂ ਉੱਦਾਂ। ਸਾਡੇ ਲਈ ਸਾਰੇ ਦਿਨ ਜਿਹੜੇ ਆ ਗੁਰੂਆਂ ਪੀਰਾਂ ਦੇ ਹੀ ਆ। ਤੇ ਮੰਮੀ ਚੌਲ ਹਲੇ ਠੰਡੇ ਹੋ ਲੈਣ ਦੋ, ਫੇਰ ਜਾਇਓ।
ਮੈਂ ਦੇਖ ਤਾਂ ਆਵਾਂ।
ਦੇਖ ਆਓ, ਦੇਖ ਆਓ ਤੇ ਪੁੱਛ ਆਇਓ, ਫਿਰ ਚੱਲ ਜੂਗਾ ਤਾਂ ਨਾਲ। ਤੇ ਮੰਮੀ ਉੱਧਰ ਚੱਲੇ ਆ ਪੁੱਛਣ, ਤੇ ਮੰਮੀ ਕਹਿੰਦੇ ਮੈਂ ਮੁੰਡੇ ਨਾਲ ਲੈ ਜਾਊਂਗੀ ਵੀ ਕਿਉਂਕਿ ਤੁਰ ਨਹੀਂ ਹੁੰਦਾ ਉਹਨਾਂ ਤੋਂ ਇੰਨਾ, ਤਾਂ ਫਿਰ ਚਲੋ ਐਕਟਿਵਾ ਤੇ ਮੁੰਡਾ ਲੈ ਜਾਊਗਾ ਉਹਨਾਂ ਨੂੰ। ਤੇ ਥੋੜੇ ਜਿਹੇ ਰਹਿ ਗਏ ਆ ਬਸ, ਬਣ ਜਾਣ ਤਾਂ ਇਹਨਾਂ ਨੂੰ ਭੇਜੀਏ ਪਹਿਲਾਂ ਦੇ ਕੇ। ਕਹਿੰਦੇ ਸੀ 5 ਵਜੇ ਤੋਂ ਪਹਿਲਾਂ ਪਹਿਲਾਂ ਮੱਥਾ ਟੇਕਣਾ ਆ। ਬਾਕੀ ਦੇਖ ਲੈਂਦੇ ਜਦੋਂ ਰੈਡੀ ਹੋ ਗਏ ਆਪਾਂ ਉਸ ਲਈ ਨਾ ਠੰਡੇ ਕਰਕੇ ਚੌਲ ਦੇ ਦੇਣੇ ਆ ਤੇ ਜਾ ਆਓਗੇ, ਮੱਥਾ ਟੇਕ ਆਓਗੇ। ਹਲੇ ਬਸ ਥੋੜਾ ਜਿਹਾ ਰਹਿ ਗਿਆ ਪਾਣੀ, ਉਹਦਾ ਹੋ ਹੀ ਚੱਲੇ ਆ। ਮੈਂ ਗੈਸ ਘੱਟ ਕੀਤਾ ਹੋਇਆ ਹੈਗਾ, ਮੈਂ ਕਿਹਾ ਥੋੜਾ ਮੱਠੀ ਮੱਠੀ ਹੈ ਨਾ ਸੇਕ ਤੇ ਮੱਠੇ ਮੱਠੇ ਤੇ ਹੋ ਜਾਊਗਾ। ਬਾਕੀ ਚਲੋ ਗੈਸ ਘੱਟ ਕਰਕੇ ਇਹਨੂੰ ਢੱਕ ਦਿੰਨੇ ਆ, ਆਪ ਹੀ ਹੋ ਜਾਊਗਾ ਇਹ। ਛੜਕਾਉਣਾ ਹੈ ਨਾ ਮੰਮੀ, ਇੱਦਾਂ ਹੀ ਛੜਕਾਉਣਾ,
ਹਾਂਜੀ,
ਇੱਦਾਂ ਹੀ ਛੜਕਾਉਣਾ ਪਾਣੀ,
ਕੀ ਕਹਿੰਦੇ?
ਪਾਣੀ ਇੱਦਾਂ ਹੀ ਛੜਕਾਉਣਾ।
ਮੈਨੂੰ ਨੀ ਪਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੁਸੀਂ ਦੇਖਦੇ ਹੋਣੇ ਵੀ ਇਹ ਮੈਂ ਕੀ ਲੱਗੀ ਹਾਂ ਕਰਨ। ਆਪਣੀ ਇੱਕ ਯੂਕੇ ਤੋਂ ਭੈਣ ਆ ਸੰਦੀਪ ਕੌਰ, ਉਹ ਭੈਣ ਨੇ ਕਮੈਂਟ ਕੀਤਾ ਹੈਗਾ। ਥੋੜੇ ਕੁ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਇੱਕ ਵਲੌਗ ਪਾਇਆ ਹੈਗਾ, ਮੈਂ ਉਹਦੇ 'ਚ ਕਿਹਾ ਸੀ ਵੀ ਸਾਡੀਆਂ ਬੇਲਾਂ ਜਿਹੜੀਆਂ ਅੱਗੇ ਨਹੀਂ ਵੱਧਦੀਆਂ ਪਈਆਂ, ਵੀ ਉੱਥੇ ਕੀ ਰੁਕੀਆਂ ਹੋਈਆਂ ਆ। ਤੇ ਉਹ ਮੇਰੀ ਭੈਣ ਨੇ ਕਮੈਂਟ ਕੀਤਾ ਹੈਗਾ, ਭੈਣ ਕਹਿੰਦੀ ਵੀ ਤੁਸੀਂ ਜਿਹੜਾ ਸੋਨੇ ਦਾ ਪਾਣੀ ਹੁੰਦਾ ਆ ਨਾ, ਉਹ ਛਿੜਕਾਇਓ ਉੱਤੇ, ਵੀ ਸੋਨਾ ਪਾਣੀ 'ਚ ਧੋ ਕੇ ਤਾਂ ਉਹ ਸੋਨੇ ਦਾ ਪਾਣੀ ਛਿੜਕਾਇਓ, ਦੇਖਿਓ ਬੇਲਾਂ ਤੇ ਸਬਜ਼ੀ ਬਹੁਤ ਵਧੀਆ ਹੁੰਦੀ ਆ। ਤੇ ਹੁਣ ਮੈਂ ਉਹੀ ਪਾਣੀ ਛਿੜਕਾਉਂਦੀ ਪਈ ਸੀਗੀ ਤੇ ਮੈਂ ਕਿਹਾ ਚਲੋ ਪਾਣੀ ਛਿੜਕਾ ਦਿੰਦੇ ਆਪਾਂ। ਭੈਣ ਦਾ ਕਹਿਣਾ ਜਿਹੜਾ ਉਹ ਰੱਖ ਲਿਆ, ਬਾਕੀ ਭੈਣ ਦੇਖਦੇ ਆ ਬੇਲਾਂ ਆਪਣੀਆਂ ਹੁੰਦੀਆਂ, ਸਬਜ਼ੀ ਹੁੰਦੀ ਕਿ ਨਹੀਂ। ਪਾਣੀ ਛਿੜਕਾ ਦਿੰਦੇ ਆਪਾਂ, ਹਨਾ। ਉੱਪਰ ਤੱਕ ਇੱਦਾਂ ਹੀ ਛਿੜਕਾਉਣਾ? ਦੱਸਿਓ ਭੈਣ, ਤੁਸੀਂ ਦੇਖਦੇ ਆ ਮੇਰੀ ਭੈਣ, ਦੱਸਿਓ ਜ਼ਰੂਰ ਵੀ ਇੱਦਾਂ ਹੀ ਛਿੜਕਾਉਣਾ ਨਾ ਪਾਣੀ। ਆਲ ਤੂੰ ਜਲਾਲ ਤੂੰ, ਬੁਰੀ ਨਜ਼ਰ ਕੋ ਟਾਲ ਤੂੰ, ਸਾਡੀ ਬੇਲ ਕੋ ਵਧਾ ਤੂੰ, ਸਬਜ਼ੀ ਸੋਹਣੀ ਸੋਹਣੀ ਉਗਾ ਤੂੰ, ਹਨਾ। ਲਓ ਵੀ ਸਬਜ਼ੀ ਸਾਡੇ ਤਾਂ ਇੱਕ ਨਹੀਂ ਲੱਗੀ ਹੈਗੀ। ਇੱਧਰ ਆ ਇਹਦਾ ਜਿਹੜਾ ਹੈ ਨਾ ਆਪਾਂ ਉਹ ਕਰ ਦਿੱਤਾ ਹੈ, ਆਹ ਬੇਲਾਂ ਜਿਹੜੀਆਂ ਅੱਗੇ ਵੱਧਦੀਆਂ ਹੁੰਦੀਆਂ ਆ, ਇਹਦਾ ਪੂਰਾ ਆਪਾਂ ਜੁਗਾੜ ਫਿੱਟ ਕਰ ਦਿੱਤਾ ਆ, ਪਰ ਬੇਲ ਵਿਚਾਰੀ ਵੱਧਦੀ ਨਹੀਂ, ਉੱਥੇ ਡੇਗ ਦੇ ਉੱਤੇ ਚੜ੍ਹੀ ਜਾਂਦੀ ਆ ਸਾਰੀ। ਤੇ ਹੁਣ ਦੇਖਦੇ ਆ ਲੱਗਦੀਆਂ ਕਿ ਨਹੀਂ ਲੱਗਦੀਆਂ। ਬਾਕੀ ਆਪਾਂ ਕਹਿਣਾ ਰੱਖ ਲਿਆ ਹਨਾ। ਲਓ ਜੀ, ਪਾਣੀ ਛਿੜਕਾਤਾ ਆ ਆਪਾਂ ਤੇ ਹੁਣ ਦੇਖੋ ਬਾਬਾ ਜੀ ਸਾਡੀ ਸਬਜ਼ੀ ਲੱਗਣ ਲੱਗ ਪਵੇ, ਬੇਲਾਂ ਜਿੰਨੀਆਂ ਵੀ ਆ ਇਹ ਤੁਰ ਪੈਣ ਅੱਗੇ ਤੇ ਸਬਜ਼ੀ ਲੱਗੀ ਜਾਵੇ ਇਹਨਾਂ ਨੂੰ। ਤੇ ਫਿਰ ਦੇਖਦੇ ਆ। ਤੇ ਬਾਕੀ ਮੈਨੂੰ ਕਿਸੇ ਹੋਰ ਨੇ ਵੀ ਦੱਸਿਆ ਸੀ, ਕਹਿੰਦੇ ਜਵੈਣ ਦੀ ਜਿਹੜੀ ਧੂਣੀ ਆ ਹਨਾ, ਵੀ ਉਹ ਵੀ ਦੇ ਕੇ ਦੇਖਿਓ। ਜਵੈਣ ਜਿਹੜੀ ਹੁੰਦੀ ਆ ਉਹ ਐਦਾਂ ਅੱਗ ਦੀਆਂ ਅੰਗਿਆਰੀਆਂ ਤੇ ਪਾ ਕੇ ਤੇ ਉਹ ਧੂਣੀ ਵੀ ਦਿਓ ਇਹਨੂੰ। ਮੈਂ ਕਿਹਾ ਚਲੋ ਉਹ ਵੀ ਜਿਹੜਾ ਆਪਾਂ ਨੁਕਤਾ ਆ ਉਹ ਵੀ ਦੇਖ ਲਾਂਗੇ ਟਰਾਈ ਕਰਕੇ। ਇਹ ਟੋਟਕੇ ਹੀ ਹੁੰਦੇ ਆ, ਮੈਂ ਕਿਹਾ ਚਲੋ ਦੇਖਦੇ ਟਰਾਈ ਕਰਕੇ ਕੀ ਹੁੰਦਾ ਆ। ਆ ਜਾਓ ਫਿਰ, ਗਰਮੀ ਬਹੁਤ ਅੱਗੇ ਬਾਹਰ। ਰਸੋਈ ਦਾ ਅੱਜ ਹਾਲ ਤੇ ਇੱਧਰ ਬਣਦਾ ਕੀ ਪਿਆ ਆ?
ਇਹ ਮੈਨੂੰ ਆਪ ਨੂੰ ਨਹੀਂ ਪਤਾ।
ਅੱਛਾ, ਗੈਸ ਸਲੋ ਕਰ ਸਿੰਮੀ।
ਸਲੋ ਆ।
ਕੀ ਬਣਾਇਆ? ਆਲੂ? ਆਲੂ ਉਬਾਲੇ?
ਹਾਂਜੀ।
ਬੱਲੇ, ਇੰਨੀ ਗਰਮੀ ਦੇ ਵਿੱਚ ਸ਼ਾਬਾਸ਼, ਬਣਾਓ ਅੱਜ, ਆਪਣੀ ਮਾਂ ਦੀ ਸੇਵਾ ਕਰੋ। ਖਿਲਾਓ ਮੈਨੂੰ ਬੈਠੀ ਨੂੰ, ਅੱਜ ਸੰਡੇ ਮਨਾਓ। ਬਸ ਕੱਢ ਲਓ, ਹੋ ਗਏ ਆ। ਹਾਂ, ਜ਼ਿਆਦਾ ਬਰਾਊਨ ਜਿਹੇ ਹੋ ਜਾਣੇ ਇਹ, ਕਾਲੇ ਕਾਲੇ ਜਿਹੇ। ਇਹ ਤਾਂ ਹਲਕੇ ਹਲਕੇ ਲਾਈਟ ਬਰਾਊਨ ਜਿਹੇ ਕਰਨੇ ਆ ਬਸ।
ਟਿਸ਼ੂ ਦਾ ਚਾਹੀਦਾ।
ਫਿਰ ਉਹ ਪਤਾ ਕੀ, ਉਹ ਥੋੜਾ ਟੇਸਟ ਜਿਹੜਾ ਕੌੜਾ ਕੌੜਾ ਆਉਣਾ। Very good.
ਮੰਗਾ ਲਓ ਨੀਮਕ ਤੋਂ ਉਹ।
ਕੋਈ ਨਹੀਂ, ਮੈਂ ਮੰਗਾ ਲੈਣੀ। ਸ਼ਾਬਾਸ਼, ਤੁਸੀਂ ਕਰੋ ਤਿਆਰੀਆਂ, ਬਣਾਓ ਪਹਿਲਾਂ। ਜਿੱਦਾਂ ਨਾ ਇਹਨੂੰ ਜ਼ਿਆਦਾ ਨਹੀਂ ਆ, ਉਹਦੇ ਬਲੈਕ ਜਿਹੇ ਹੋ ਗਏ ਨਾ, ਜ਼ਿਆਦਾ ਬਲੈਕ ਨਹੀਂ ਕਰਨੇ, ਥੋੜੇ ਇਦਾਂ ਬਰਾਊਨ ਜਿਹੇ ਰੱਖਣੇ ਆ, ਕਿਉਂਕਿ ਇਹ ਤਾਂ ਆਲੂ ਤਾਂ ਤੂੰ ਪਹਿਲੇ ਬੋਇਲ ਕੀਤੇ ਹੋ ਆ ਹਨਾ, ਤੇ ਬਸ ਸੇਕ ਜਿਹਾ ਹੀ ਲਵਾਉਣਾ ਹੁੰਦਾ।
ਹਾਂਜੀ, ਲਓ ਵੀ ਅੱਜ ਸਿੰਮੀ ਲੱਗੀ ਆ ਬਣਾਉਣ। ਟਿੱਕੀਆਂ ਹੀ ਆ ਇੱਕ ਹਿਸਾਬ ਦੀਆਂ, ਵਿੱਚ ਹੋਰ ਪਤਾ ਨਹੀਂ ਕੀ ਕੀ ਪਾਇਆ। ਕੀ ਪਾਇਆ ਹੋਰ?
ਮੈਂ ਪਿਆਜ਼ ਪਾਇਆ, ਕੁਰਕੁਰੇ, ਲੇਜ਼ ਸਾਰਾ,
ਹਾਂ, ਕੁਰਕੁਰੇ, ਲੇਜ਼, ਹੋਰ?
ਔਰ ਉਹ ਆਲੂ ਭੁਜੀਆ।
ਹਾਏ ਹਾਏ, ਇੰਨਾ ਕੁਛ ਤਾਂ ਇਹ ਉੱਦਾਂ ਹੀ ਲਿਆ ਕੇ ਵਿੱਚ ਗੰਢਾ ਕੱਟ ਕੇ ਪਾ ਕੇ ਖਾ ਲੈਂਦੇ, ਜਿਹੜਾ ਇਹਦੇ ਵਿੱਚ ਇੰਨਾ ਕੁਛ ਪਾਤਾ। ਦੇਖਾਂ ਤੋੜ ਕੇ।
ਟੇਸਟੀ ਆ।
ਹਾਏ, ਗਰਮ ਬਹੁਤ ਆ।
ਜੇ ਸਵਾਦ ਵੀ ਹੋਇਆ ਤਾਂ ਵੀ, ਜੇ ਨਾ ਵੀ ਹੋਇਆ ਤਾਂ ਵੀ ਸਵਾਦ ਹੀ ਕਹਿਣਾ ਹੈ।
ਅੱਛਾ ਠੀਕ ਆ, ਜੇ ਨਾ ਵੀ ਸਵਾਦ ਹੋਇਆ ਤਾਂ ਵੀ ਇਦਾਂ ਹੀ ਕਹੀਏ ਬਹੁਤ ਸਵਾਦ, ਬਹੁਤ ਸਵਾਦ, ਹੈ ਨਾ। ਚੱਲ ਕੋਈ ਨਹੀਂ, ਹੁਣ ਕੁੜੀ ਦਾ ਮਾਣ ਤਾਂ ਰੱਖਣਾ ਹੀ ਪੈਣਾ, ਹਨਾ।
ਖਾਓ, ਦੇਖੋ ਕਿੱਦਾਂ ਦਾ ਹੈ।
ਥੋੜੇ ਠੰਡੇ ਹੋ ਲੈਣ ਦੇ, ਮੈਂ ਸੌਸ ਮੰਗਵਾਉਣੀ ਆ। ਕੀ ਹੋਇਆ?
ਉਹ ਫੁੱਲ ਗਏ ਜਿਹੜੇ ਦੁਬਾਰਾ ਕੱਢੇ ਆਹ।
ਅੱਛਾ, ਫੁੱਲ ਗਏ।
ਹੋਰ
ਬਸ ਹਾਂ, ਹਲਕੇ ਹਲਕੇ ਫਲੇਮ ਤੇ ਜਿੱਦਾਂ ਬਣਾਉਣੇ ਆ ਇਹ, ਬਾਕੀ ਖਾ ਕੇ ਪਤਾ ਲੱਗੂਗਾ ਕਿੱਦਾਂ ਦੇ ਬਣੇ ਆ। ਐਪਰੀਸ਼ੀਏਟ ਤਾਂ ਕਰਨਾ ਹੀ ਪੈਣਾ, ਵਿਚਾਰੀ ਕੁੜੀ ਨੇ ਇੰਨੀ ਮਿਹਨਤ ਕੀਤੀ ਆ।
ਲੈ, ਵਧੀਆ ਹੀ ਬਣੇ ਹੋਣੇ ਆ।
ਟੇਸਟ ਕਰਕੇ ਦੇਖਿਆ?
ਨਾ।
ਟੇਸਟ ਤਾਂ ਕਰ ਲੈਂਦੀ।
ਤਾਂ ਤੁਸੀਂ ਦੇਖੋ, ਮੈਨੂੰ ਨਹੀਂ ਪਤਾ ਲੱਗਦਾ।
ਚੱਲ ਹੁਣ ਆ ਲੈਂਦੇ ਸੌਸ, ਫੇਰ ਦੇਖਦੇ ਆ।
ਮੜੇ ਤੇ ਟਾਈਮ।
ਓਹੋ, ਨਿਮਰ ਪਲੇਟ ਭਰ ਕੇ ਵੀ ਲੈ ਆਇਆ ਹੈ। ਉਹਨੂੰ ਭੈਣ ਆਪਣੀ ਨੂੰ ਵੀ ਆ ਲੈਂਦੇ, ਦੋ ਜਣੇ ਰਲ ਕੇ ਖਾ ਲਿਓ, ਇਕੱਲਾ ਹੀ ਪਲੇਟ ਭਰ ਕੇ ਲੈ ਆਇਆ।
ਬਣਾਉਂਦੀ ਆ।
ਉਹਨੂੰ ਬਣਾ ਲੈਂਦੇ, ਉਹਦੀ ਵਿਚਾਰੀ ਨਾਲ ਹੈਲਪ ਕਰਾ ਦੇ ਤੂੰ ਵੀ।
ਬਣਾ ਲੈਣੇ ਆ।
ਲੈ ਚੱਲ ਖਾ ਕੇ ਨਿਮਰ ਟੇਸਟ ਕਰਕੇ ਦੱਸ ਕਿੱਦਾਂ ਦੇ ਬਣੇ ਆ।
ਗਰਮ ਆ।
ਠੰਡੇ ਕਰ ਲਾ, ਫੂਕ ਮਾਰ ਲਾ। ਬਿੱਗ ਬੌਸ ਕੌਣ ਕੌਣ ਦੇਖਦਾ ਬਈ? ਮੈਂ ਹੁਣ ਬਿੱਗ ਬੌਸ ਵਾਂਗੂ ਟਾਈਮ ਦੱਸਿਆ ਕਰਨਾ, ਸ਼ਾਮ ਕੇ 6 ਵਜੇ, ਰਾਤ ਕੇ 9 ਵਜੇ, ਸੁਬਹ ਕੇ 10 ਵਜੇ, ਇਦਾਂ ਦੱਸਿਆ ਕਰਨਾ ਟਾਈਮ ਹੁਣ ਮੈਂ ਵੀ। ਟੇਸਟੀ ਆ?
ਹਾਂਜੀ।
ਜਾਂ ਫੇਰ ਤਾਂ ਸਹੀ ਆ। ਟਾਈਮ 5:30 6 ਵਜੇ ਦਾ ਹੋ ਚੱਲਾ ਆ ਤੇ ਗਰਮੀ ਇੰਨੀ ਜ਼ਿਆਦਾ ਆ ਨਾ ਰਸੋਈ ਚ ਲੱਗਦੀ, ਬਹੁਤ ਪੁੱਛੋ ਹੀ ਨਾ। ਤੇ ਮੈਂ ਹੁਣ ਲੱਗੀ ਸੀ ਬਣਾਉਣ ਮਾਂਹ ਛੋਲਿਆਂ ਦੀ ਦਾਲ। ਤੇ ਬਹੁਤ ਇਦਾਂ ਦੀਆਂ ਚੀਜ਼ਾਂ ਆ ਜਿਹੜੀਆਂ ਮੈਂ ਨਾ ਮਤਲਬ ਕਿ ਵਿਆਹ ਤੋਂ ਬਾਅਦ ਮਤਲਬ 17 18 ਸਾਲ ਹੋ ਗਏ ਆ ਤੇ ਜ਼ਿੰਦਗੀ 'ਚ ਪਹਿਲੀ ਵਾਰ ਲੱਗੀ ਆ ਉਹ ਚੀਜ਼ਾਂ ਕਰਨ ਬਣਾਉਣ, ਹਨਾ। ਕਿਉਂਕਿ ਪਹਿਲਾਂ ਤਾਂ ਇਦਾਂ ਹੁੰਦੀ ਵੀ ਘਰ 'ਚ ਚਲੋ ਜਿੱਦਾਂ ਹੁਣ ਸਿਆਣੇ ਆ, ਹਨਾ, ਵੱਡਿਆਂ ਦੇ ਬਜ਼ੁਰਗਾਂ ਦਾ ਉਹਨਾਂ ਦਾ ਕਹਿਣਾ ਮੰਨਣਾ, ਉਸ ਹਿਸਾਬ ਨਾਲ ਚੀਜ਼ ਬਣਨੀ। ਹੁਣ ਜਦੋਂ ਨਿਆਣੇ ਵੱਡੇ ਹੋ ਗਏ ਆ, ਹੁਣ ਉਹਨਾਂ ਦੇ ਹਿਸਾਬ ਨਾਲ ਚੀਜ਼ ਬਣਦੀ ਆ। ਹੁਣ ਸਿਆਣੇ ਕਹਿ ਦਿੰਦੇ ਬਣਾ ਲਓ ਜੋ ਮਰਜ਼ੀ ਬਣਾ ਲਓ, ਅਸੀਂ ਤਾਂ ਖਾ ਹੀ ਲੈਣਾ। ਤਾਂ ਹੁਣ ਨਿਆਣੇ ਕਹਿੰਦੇ ਆ ਆਹ ਨਹੀਂ ਖਾਣਾ, ਉਹ ਨਹੀਂ ਖਾਣਾ ਹੈਗਾ। ਤਾਂ ਕਰਕੇ ਹੁਣ ਇਹ ਆ ਕਿ ਚੀਜ਼ ਬਣਾਉਣ ਦਾ ਬਹੁਤ ਪੰਗਾ ਰਹਿੰਦਾ ਆ। ਤੇ ਮੈਂ ਅੱਜ ਲੱਗੀ ਹੁਣ ਮਾਂਹ ਛੋਲਿਆਂ ਦੀ ਦਾਲ ਬਣਾਉਣ। ਤੇ ਆਪਾਂ ਬਣਾਈਆਂ ਸੀਗੀਆਂ ਪਹਿਲਾਂ ਆਲੂ ਬੜੀਆਂ। ਤੇ ਨਿਆਣੇ ਜਿੱਦਾਂ ਉਹਨਾਂ ਦੇ ਦਾਲਾਂ ਸਬਜ਼ੀਆਂ ਫੇਵਰੇਟ ਆ, ਸਬਜ਼ੀਆਂ ਘੱਟ ਖਾਂਦੇ ਆ, ਦਾਲਾਂ ਉਹਨਾਂ ਦੀਆਂ ਜ਼ਿਆਦਾ ਫੇਵਰੇਟ ਆ। ਦਾਲ ਦੇ ਨਾਲ ਰੋਟੀ ਖਾ ਕੇ ਜ਼ਿਆਦਾ ਖੁਸ਼ ਆ।
ਵੀ ਮੈਨੂੰ ਸਾਰੇ ਜਣੇ, ਮੈਂ ਕਿਹਾ ਭੈਣਾਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਕਿਹਨਾਂ ਦੇ ਬੱਚੇ ਇਦਾਂ ਕਰਦੇ ਆ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਸਾਡੇ ਘਰ ਇਹ ਚੀਜ਼ ਦਾ ਬਹੁਤ ਆ ਵੀ ਦਾਲ ਸਬਜ਼ੀ ਬਣਾਉਣ ਦਾ ਬਹੁਤ ਪੰਗਾ ਰਹਿੰਦਾ। ਤੇ ਦੂਜੀ ਗੱਲ ਇਹ ਕਿ ਮੇਰਾ ਜਿਹੜਾ ਵਲੌਗ ਆ, ਇਹ ਲੇਟ ਹੋ ਸਕਦਾ ਆ, 2-3 ਦਿਨ ਸ਼ਾਇਦ ਠਹਿਰ ਕੇ ਆ ਸਕਦਾ ਆ। ਇਹ ਨਾ ਕਹਿਓ ਵੀ ਹੁਣ ਤੁਸੀਂ ਕਿਹਾ ਵੀ ਜੇਠੇ ਵੀਰਵਾਰ ਆਪਾਂ ਵੀਡੀਓ ਬਣਾ ਰਹੇ ਆ ਤੇ ਇਹ ਹੁਣ 2-3 ਦਿਨਾਂ ਬਾਅਦ ਤੁਹਾਨੂੰ ਦੇਖਣ ਨੂੰ ਮਿਲੂਗੀ। ਇਦਾਂ ਨਾ ਕਹਿਓ ਵੀ ਵੀਰਵਾਰ ਬਣਾਈ ਆ ਤਾਂ ਆਈ ਐਤ ਸੋਮਵਾਰ ਆ ਜਾਂ ਮੰਗਲਵਾਰ, ਹੈ ਨਾ। ਲੇਟ ਵੀ ਹੋ ਸਕਦਾ ਆ ਆਪਣਾ ਵਲੌਗ ਤੇ ਇਹ ਇਦਾਂ ਨਾ ਕਹਿਓ ਵੀ ਵੀਰਵਾਰ ਬਣਾਈ ਆ ਤਾਂ ਆਇਆ ਦਿਨ ਆ ਆ ਗਿਆ। ਠੀਕ ਆ ਜੀ, ਤੇ ਹੁਣ ਆਪਾਂ ਜਾਣਾ ਹਵੇਲੀ ਤੇ ਫਿਰ ਉੱਧਰ ਬਾਹਰ ਜਾ ਕੇ ਵੀ ਦੇਖਦੇ ਕੰਮ ਕਾਰ। ਤੇ ਚਲੋ ਜਾ ਆਈਏ, ਪਹਿਲਾਂ ਕਰ ਲਈਏ ਤੇ ਫਿਰ ਵਲੌਗ ਦੇ ਨਾਲ ਬਣੇ ਰਹੋ। ਤੇ ਆਪਾਂ ਫਿਰ ਤੁਹਾਨੂੰ ਜਿੱਦਾਂ ਜਿੱਦਾਂ ਕੰਮ ਆਪਣਾ ਕਰਦੇ ਗਏ, ਤੁਹਾਨੂੰ ਨਾਲ ਨਾਲ ਦਿਖਾਉਂਦੇ ਰਹਿਣਾ ਆਪਾਂ ਕੀ ਕਰਦੇ, ਆਪਣਾ ਰੂਟੀਨ ਕੀ ਆ, ਕੀ ਬਣਾ ਲਿਆ ਤੇ ਕੀ ਖਾ ਲਿਆ। ਬਸ ਆਹੀ, ਹਾਊਸ ਵਾਈਫ ਨੂੰ ਤਾਂ ਆਹੀ ਕੰਮ ਹੁੰਦਾ ਜ਼ਿਆਦਾ। ਤੇ ਹੁਣ ਮੈਂ ਗੈਸ ਤੇ ਰੱਖ ਦਿੱਤੀ ਦਾਲ ਤੇ ਜਦ ਤੱਕ ਇਹ ਬਣਦੀ ਆ ਤੇ ਆਪਾਂ ਬਾਹਰ ਹਵੇਲੀ ਜਾ ਆਉਣਾ ਜਦ ਤੱਕ। ਇਹਦੇ ਚ ਪਾ ਦਈਏ ਹੁਣ ਨਮਕ। ਠੀਕ ਆ ਜੀ।